ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਾਲਾਨਾ ਬਰਸੀ ਸਮਾਗਮ 29 ਅਕਤੂਬਰ ਨੂੰ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਗੁਰਦਿਆਲ ਸਿੰਘ ਜੀ ਭੂਰੀ ਵਾਲੇ, ਸੰਤ ਬਾਬਾ ਨਾਮਦਾਨ ਸਿੰਘ ਜੀ ਭੂਰੀ ਵਾਲੇ, ਬੀਬੀ ਹਰਜਿੰਦਰ ਕੌਰ ਭੂਰੀ ਵਾਲਿਆਂ ਦੀ ਮਿੱਠੀ ਯਾਦ ਵਿੱਚ ਡੇਰਾ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਜੀ ਨਿਰਮਲੇ ਤਪੋਬਨ, ਤਰਨਤਾਰਨ ਰੋਡ ਵਿਖੇ ਕਰਵਾਇਆ ਜਾ ਰਿਹਾ ਹੈ। ਜਥੇਦਾਰ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਅਤੇ ਸਮੂਹ ਸਹਿਯੋਗੀ ਜਥੇਦਾਰਾਂ ਵੱਲੋਂ ਸੰਗਤਾਂ ਨੂੰ ਸਮਾਗਮ ਵਿੱਚ ਹਾਜ਼ਰੀ ਭਰਨ ਦੀ ਅਪੀਲ ਕੀਤੀ ਗਈ।
ਸੇਵਾ ਦੇ ਪੁੰਜ ਨਾਮ ਰਸੀਏ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਸੇਵਕ ਸੇਵਾਦਾਰ ਸੰਤ ਬਾਬਾ ਭੂਰੀ ਵਾਲੇ ਜੀ, ਸੰਤ ਬਾਬਾ ਗੁਰਦਿਆਲ ਸਿੰਘ ਜੀ, ਸੰਤ ਬਾਬਾ ਨਾਮਦਾਨ ਸਿੰਘ ਜੀ ਤੇ ਉਹਨਾਂ ਦੇ ਸੇਵਕਾ ਬੀਬੀ ਹਰਜਿੰਦਰ ਕੌਰ ਜੀ ਤੇ ਜਿੰਨੇ ਵੀ ਪੁਰਾਣੇ ਪੁਰਾਤਨ ਸੰਤਾਂ ਦੇ ਸਮਕਾਲੀ ਜਿਹੜੇ ਮਾਈ ਭਾਈ ਸੇਵਾਦਾਰ ਹੋਏ ਜਿੰਨੇ ਵੀ ਸਾਰੇ, ਉਹਨਾਂ ਸਾਰਿਆਂ ਦੀ ਅਸੀਂ ਨਾ ਸਾਲਾਨਾ ਮਿੱਠੀ ਤੇ ਪਿਆਰੀ ਜਿਹੜੀ ਯਾਦ ਆ, ਉਹ ਨਿਰਮਲ ਡੇਰਾ ਤਪੋਵਨ ਕਾਰ ਸੇਵਾ ਭੂਰੀ ਵਾਲੇ, ਤਰਨਤਾਰਨ ਰੋਡ, ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਰ ਸਾਲ 29 ਅਕਤੂਬਰ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਆ। ਤੇ ਸਾਡੇ ਸਾਰੇ ਸੇਵਕ ਜਥੇ ਵੱਲੋਂ, ਸੇਵਕ ਜਥਾ ਕਾਰ ਸੇਵਾ ਭੂਰੀ ਵਾਲੇ ਨਿਰਮਲੇ ਸਾਰਿਆਂ ਵੱਲੋਂ ਇਹ ਫਿਰ ਦੁਬਾਰਾ ਹੱਥ ਜੋੜ ਕੇ ਬੇਨਤੀ ਆ ਕਿ ਪਰਿਵਾਰਾਂ ਸਮੇਤ ਆਓ 29 ਤਰੀਕ ਨੂੰ ਤੇ ਸਾਨੂੰ ਦਰਸ਼ਨ ਦਿਓ। ਨਿਰੋਲ ਧਾਰਮਿਕ ਸਮਾਗਮ ਹੋਣੇ ਆ, ਜਿਹਦੇ ਵਿੱਚ ਆਪਣਾ ਰਾਗੀ ਸਿੰਘਾਂ ਨੇ ਕੀਰਤਨ ਕਰਨਾ ਤੇ ਸੰਤਾਂ ਮਹਾਂਪੁਰਖਾਂ ਨੇ, ਗੁਰਬਾਣੀ ਦੀ ਵਿਦਵਾਨਾਂ ਨੇ ਕਥਾ ਕਰਨੀ ਆ। ਕੀਰਤਨ ਤੇ ਕਥਾ ਦੇ ਹੀ ਸਮਾਗਮ ਨੇ। ਆਓ ਪਰਿਵਾਰਾਂ ਸਮੇਤ ਕੀਰਤਨ ਸਰਵਣ ਕਰਕੇ, ਕਥਾ ਸਰਵਣ ਕਰਕੇ ਲਾਹਾ ਲਓ।